ਦੋਹਰਾ। 9 ਲੱਖ ਐਰਾਕੀ ਮਿਲੈ, ਮਿਲੈ ਸਰਾਇਚੈ ਲਾਖ। 9 ਲੱਖ ਐਰਾਕੀ ਮਿਲੈ, ਐਰਾਕੀ ਕਹਿੰਦੇ ਆ ਘੋੜਿਆਂ ਨੂੰ। ਮਹਾਰਾਜ ਕਹਿੰਦੇ, ਮੇਰੀ ਖਾਲਸਾ ਫੌਜ ਦੇ ਵਿੱਚ 9 ਲੱਖ ਘੋੜਾ ਹੋਵੇ ਜੰਗੀ, ਮਿਲੈ ਸਰਾਇਚੈ ਲਾਖ। ਸਰਾਇਚਾ ਕੀ ਕਹਿੰਦੇ ਆ? ਸਰਾਇਚਾ ਕਹਿੰਦੇ ਨੇ ਤੰਬੂ ਨੂੰ, ਕਨਾਤਾਂ ਨੂੰ, ਜੋ ਲੰਗਰ ਲਈ, ਦਰਬਾਰ ਲਈ ਲਾਏ ਜਾਂਦੇ ਨੇ। ਵੱਡੇ ਤੰਬੂ ਜਿਵੇਂ ਰਾਜਿਆਂ ਮਹਾਰਾਜਿਆਂ ਵਾਸਤੇ ਲੱਗਦੇ ਆ, ਸ਼ਾਹੀ ਸ਼ਮਿਆਨੇ, ਉਹਨਾਂ ਨੂੰ ਸਰਾਇਚਾ ਕਹਿੰਦੇ ਨੇ। ਮਹਾਰਾਜ ਕਹਿੰਦੇ, ਹੇ ਅਕਾਲ ਪੁਰਖ ਜੀ, 9 ਲੱਖ ਘੋੜਾ ਤੇ 1.25 ਲੱਖ ਵੱਡੀਆਂ ਤੰਬੂ ਕਨਾਤਾਂ ਮੇਰੇ ਖਾਲਸੇ ਪੰਥ ਲਈ ਚਾਹੀਦੀਆਂ ਨੇ। 1.25 ਲੱਖ ਹਾਥੀ ਮਿਲੈ, ਦਿਓ ਜਹ ਅਵਲਾਖ। ਕਹਿੰਦੇ ਫਿਰ ਉਸ ਖਾਲਸਾ ਪੰਥ ਦੇ ਵਿੱਚ 1.25 ਲੱਖ ਹਾਥੀਆਂ ਦੀ ਫੌਜ ਹੋਵੇ, ਕਿਉਂਕਿ ਜਿਹੜੇ ਖਾਲਸੇ ਦੇ ਕਮਾਂਡਰ ਨੇ, ਕੋਈ ਨਗਾਰਚੀ ਹੈ, ਕੋਈ ਨਿਸ਼ਾਨਚੀ ਹੈ, ਕੋਈ ਲਾਂਗਰੀ ਹੈ, ਕੋਈ ਹੈੱਡ ਗ੍ਰੰਥੀ ਹੈ, ਕੋਈ ਹਜੂਰੀ ਰਾਗੀ ਹੈ, ਉਹਨਾਂ ਲਈ ਸਵਾਰੀਆਂ। ਮਹਾਰਾਜ ਕਹਿੰਦੇ, 1.25 ਲੱਖ ਹਾਥੀ ਮਿਲੈ, ਦਿਓ ਜਹ ਅਵਲਾਖ। ਮਹਾਰਾਜ ਜੀ, ਮੇਰੀ ਇਹ ਅਭਿਲਾਖਾ ਹੈ ਕਿ ਮੇਰੇ ਖਾਲਸੇ ਕੋਲ ਇੰਨਾ ਵੱਡਾ ਰਾਜ ਸਾਜ ਹੋਵੇ। ਇਹ ਅਰਦਾਸ ਹੈ ਸਰਬਲੋਹ ਮਹਾਰਾਜ ਦੇ ਚਰਨਾਂ 'ਚ। ਖਾਸ ਸਵਾਰੀ ਮੋ ਚਲੈ, ਨੇਜੈ ਲੱਖ ਨਿਸ਼ਾਨ। ਤੇ ਆਹ ਜਿਹੜੇ ਹੁਣ ਨਗਾਰੇ ਨਿਸ਼ਾਨ ਚੋਭਾਂ ਲੱਗੀਆਂ ਨੇ, ਚਾਲਾ ਪਾਉਣ ਲਈ ਨਗਾਰੇ ਕੱਸ ਰਹੇ ਨੇ ਸਿੰਘ ਘੋੜਿਆਂ ਤੇ। ਮਹਾਰਾਜ ਕਹਿੰਦੇ, ਫਿਰ ਮੇਰੇ ਨਗਾਰੇ ਤੇ ਨਿਸ਼ਾਨਾਂ ਲਈ ਇੱਕ ਖਾਸ ਸਵਾਰੀ ਚਾਹੀਦੀ ਹੈ, ਕੋਈ ਵੱਡਾ ਰਥ ਜਿਹਦੇ ਵਿੱਚ ਬਹੁਤ ਸਾਰੇ ਘੋੜੇ ਜੋੜੇ ਜਾਣ ਤੇ ਉਹਦੇ ਤੇ ਨਗਾਰਚੀ ਸਿੰਘ, ਨਿਸ਼ਾਨਚੀ ਸਿੰਘ, ਫੌਜਾਂ ਦੀ ਕਮਾਂਡ ਕਰਨ ਲਈ ਨਗਾਰਾ ਤੇ ਨਿਸ਼ਾਨ ਅੱਗੇ ਚੱਲਦੇ ਨੇ। ਤੇ ਜਿਹੜਾ ਨਗਾਰਾ ਨਿਸ਼ਾਨ Budha Dal ਕੋਲੇ ਹੈ ਨਾ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਖਸ਼ਿਆ ਹੋਇਆ ਹੈ। ਅੱਜ ਵੀ Budha Dal ਦੇ ਖਜ਼ਾਨੇ 'ਚ ਉਹ ਨਗਾਰਾ ਤੇ ਉਹ ਨਿਸ਼ਾਨ, ਜਿਹਦੀ ਤਾਬਿਆ 'ਚ ਚਾਰ ਜੰਗਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਲੜੀਆਂ, 14 ਯੁੱਧ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲੜੇ, ਤੇ ਜਿਹੜੀ ਜੰਗ 'ਚ ਪੰਥ ਪਾਤਸ਼ਾਹ ਬਾਬਾ ਹਨੂਮਾਨ ਸਿੰਘ ਜੀ ਸ਼ਹੀਦ ਹੋਏ ਨਾ, ਤੇ ਉਹੀ ਨਗਾਰਾ ਨਿਸ਼ਾਨ ਸੀ ਜਿਹਦੀ ਤਾਬਿਆ 'ਚ Budha Dal ਅੱਜ ਤੱਕ ਚੱਲਦਾ ਆ ਰਿਹਾ। ਉਧਰ ਪੰਚਕੂਲੇ ਬਾਬਾ ਅਵਧੂ ਸਿੰਘ ਜੀ, ਪਟਿਆਲੇ ਬਾਬਾ ਬੰਬਾ ਸਿੰਘ ਜੀ, ਇਹ ਸਾਰੇ ਅੰਗਰੇਜ਼ਾਂ ਨਾਲ ਲੜਦੇ ਹੋਏ ਸ਼ਹੀਦ ਹੋਏ ਨੇ, Budha Dal ਦੇ ਜਥੇਦਾਰ। ਅੱਜ ਕਹਿੰਦੇ ਜੀ ਨਿਹੰਗਾਂ ਸਿੰਘਾਂ ਨੇ ਕੀ ਕੀਤਾ, ਪਰ ਕਿਤੇ ਇਤਿਹਾਸ ਪੜ੍ਹ ਕੇ ਵੇਖੋ, ਆਹ ਹਜ਼ਾਰਾਂ ਸਾਲਾਂ ਦੇ ਗੁਲਾਮ ਸਾਡੇ ਮੁਲਕ ਨੂੰ ਪਹਿਲਾਂ ਮੁਗਲਾਂ ਤੋਂ ਆਜ਼ਾਦ ਕਰਾਇਆ, ਫਿਰ ਅੰਗਰੇਜ਼ਾਂ ਤੋਂ ਆਜ਼ਾਦ ਕਰਾਇਆ। ਆਹ ਸ਼ਹੀਦਾਂ ਦੇ ਦਰਬਾਰ ਗਵਾਹੀ ਭਰਦੇ ਨੇ ਕਿ ਅੰਗਰੇਜ਼ਾਂ ਨਾਲ ਲੜਦੇ ਸ਼ਹੀਦ ਹੋਏ ਨੇ ਬਾਬਾ ਜੀ।
ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਮੇਰੇ ਖਾਲਸੇ ਦਾ ਇਤਨਾ ਵੱਡਾ ਰਾਜ ਸਾਜ ਹੋਵੇਗਾ। ਲੱਖ ਨਗਾਰਾ ਤੇ ਲੱਖ ਨਿਸ਼ਾਨ ਜਦੋਂ ਸਾਰੇ ਵਰਲਡ ਤੇ ਕਹਿੰਦੇ, ਨਹੀਂ ਸਿੰਘੋ, ਇਹ ਮੇਰੀ ਫਤਿਹ ਨਹੀਂ ਹੋਈ। ਕਹਿੰਦੇ ਜੀ ਫਿਰ ਹੋਰ ਕਿਹਨੂੰ ਫਤਿਹ ਮਿਲੀ ਹੈ? ਮਹਾਰਾਜ ਕਹਿੰਦੇ, ਫਤਿਹ ਲਈ ਹੈ ਖਾਲਸੇ ਨੇ। ਕਹਿੰਦੇ ਜੀ ਖਾਲਸਾ ਵੀ ਤੁਹਾਡਾ ਹੀ ਹੈ। ਮਹਾਰਾਜ ਕਹਿੰਦੇ, ਨਹੀਂ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਖਾਲਸਾ ਵਾਹਿਗੁਰੂ ਦਾ, ਫਤਿਹ ਵੀ ਵਾਹਿਗੁਰੂ ਦੀ ਹੈ। ਉੱਥੋਂ ਫਿਰ ਸਾਡੀ ਇਹ ਫਤਿਹ ਆਰੰਭ ਹੋਈ। ਕਲਗੀਧਰ ਕਹਿੰਦੇ, ਚਾਰੇ ਦਿਸ਼ਾਵਾਂ ਨੂੰ ਫਤਿਹ ਕਰੇਗਾ ਮੇਰਾ ਖਾਲਸਾ। ਜਹ ਲਾਲਚ ਗੁਣ ਤਵ ਕਹਿਓ ਦਾਸ ਗੋਬਿੰਦ, ਖਾਲਸੇ ਲਈ ਮੰਗ ਕੀਤੀ ਹੈ। ਸਰਬਲੋ ਗ੍ਰੰਥ ਪੂਰਾ ਕਰਕੇ, ਤਿੰਨੇ ਦਰਬਾਰਾਂ ਦੀ ਬਾਣੀ ਸੰਪੂਰਨ ਕਰਕੇ ਇਹ ਅਰਦਾਸ ਕੀਤੀ ਅਕਾਲ ਪੁਰਖ ਅੱਗੇ, ਜਹ ਲਾਲਚ ਗੁਣ ਤਵ ਕਹਿਓ, ਮਹਾਰਾਜ ਜੀ ਤੁਹਾਡਾ ਸਾਜਿਆ ਨਵਾਜਿਆ ਖਾਲਸਾ ਪੰਥ ਅੱਜ ਦੁਨੀਆ ਦੇ ਤਖਤੇ ਤੇ ਕਾਇਮ ਹੈ। ਫਤਿਹ ਹੋਵੇ ਸਤਿਗੁਰੂ ਕੀ, ਉਦੈ ਅਸਤ ਲਉ ਰਾਜ। ਇੱਥੇ ਸ਼ਬਦ ਪੂਰਾ ਹੋ ਗਿਆ, ਫਤਿਹ ਹੋਵੇ ਸਤਿਗੁਰੂ ਕੀ। ਕਲਗੀਧਰ ਕਹਿੰਦੇ, ਜਿਹੜੇ ਗੁਰੂ ਨਾਨਕ ਸਾਹਿਬ ਨੇ ਮੱਕੇ ਵਿੱਚ ਕਰਨੀ ਨਾਮਾ ਉਚਾਰ ਕੇ ਕਿਹਾ, ਰਾਜ ਕਰੇਗਾ ਖਾਲਸਾ ਆਕੀ ਰਹੈ ਨਾ ਕੋਏ, ਉਹ ਸਤਿਗੁਰਾਂ ਦੀ ਫਤਿਹ ਹੋਵੇਗੀ ਸਾਰੇ ਵਿਸ਼ਵ ਦੇ ਵਿੱਚ। ਫਤਿਹ ਹੋਵੇ ਸਤਿਗੁਰੂ ਕੀ, ਉਦੈ ਅਸਤ ਲਉ ਰਾਜ। ਤੇ ਉਦੈ ਕਹਿੰਦੇ ਆ ਜਿੱਥੋਂ ਸੂਰਜ ਚੜ੍ਹਿਆ, ਤੇ ਅਸਤ ਕਹਿੰਦੇ ਆ ਜਿੱਥੇ ਜਾ ਕੇ ਛਿਪਦਾ। ਇਹਦੇ ਵਿੱਚ ਆਉਂਦੇ ਨੇ ਸੱਤ ਸਮੁੰਦਰ, ਸੱਤ ਦੀਪ ਤੇ ਨੌ ਖੰਡ, ਜਿਨ੍ਹਾਂ 'ਚ ਇੱਕ ਆਪਣਾ ਭਾਰਤ ਖੰਡ ਹੈ। ਇਦਾਂ ਦੇ ਅੱਠ ਖੰਡ ਹੋਰ ਨੇ। ਨੌ ਖੰਡ, ਸੱਤ ਸਮੁੰਦਰ, ਸੱਤ ਦੀਪ, ਇਹਨੂੰ ਕਹਿੰਦੇ ਨੇ ਉਦੇ ਅਸਤ ਲਉ ਰਾਜ। ਮਹਾਰਾਜ ਕਹਿੰਦੇ, ਮੇਰਾ ਖਾਲਸਾ ਚੜ੍ਹਦੇ ਤੋਂ ਲਹਿੰਦੇ ਸਾਰੇ ਵਿਸ਼ਵ ਤੇ ਖਾਲਸਾ ਰਾਜ ਕਰੇਗਾ।